ਆਹ ਨਿੰਬੂ ਨੇ ਤੁਹਾਡੀ ਜਿਹੜੀ ਪੈਰਾਂ ਦੀ ਸਕਿਨ ਆ ਬਹੁਤ ਹੀ ਸੌਫਟ ਤੇ ਸਮੂਥ ਬਣਾ ਦੇਣੀ ਹੈ। ਜਿਹੜੀਆਂ ਅੱਡੀਆਂ ਫਟੀਆਂ ਹੋਈਆਂ ਨੇ ਉਹ ਤੁਹਾਨੂੰ ਪਤਾ ਹੀ ਨਹੀਂ ਲੱਗਣੀਆਂ ਵੀ ਕਦੇ ਪਾਟੀਆਂ ਸੀਗੀਆਂ। ਤੇ ਇਹ ਬਣਾਉਣ ਵਾਸਤੇ ਆਪਾਂ ਲਵਾਂਗੇ ਜੀ 1 ਚਮਚ ਗਲੈਸਰੀਨ ਦਾ, 1 ਚਮਚੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੋਲਗੇਟ ਦਾ, 1 ਚਮਚੀ ਆਪਾਂ ਇਹਦੇ ਵਿੱਚ ਪਾਉਣਾ ਨਿੰਬੂ ਦਾ ਰਸ ਤੇ 1 ਚਮਚ ਗੁਲਾਬ ਜਲ। ਚੰਗੀ ਤਰ੍ਹਾਂ ਇਹਨਾਂ ਚਾਰੇ ਚੀਜ਼ਾਂ ਨੂੰ ਮਿਕਸ ਕਰਕੇ ਵਧੀਆ ਜਿਹੜਾ ਪੇਸਟ ਆ ਉਹ ਬਣਾ ਲੈਣਾ ਗਾ। ਪੈਰਾਂ ਨੂੰ ਆਪਾਂ ਥੋੜਾ ਜਿਹਾ ਪਾਣੀ ਲੈਣਾ, ਉਹਦੇ ਵਿੱਚ ਪਾਵਾਂਗੇ ਨਮਕ, 1 ਚਮਚੀ ਬੇਕਿੰਗ ਸੋਡਾ ਤੇ ਅੱਧਾ ਕੁ ਆਪਾਂ ਨਿੰਬੂ ਨਿਚੋੜ ਕੇ ਪੈਰਾਂ ਨੂੰ 15 ਤੋਂ 20 ਮਿੰਟ ਵਾਸਤੇ ਆਪਾਂ ਰੱਖਣਾ ਪਾਣੀ ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਡੈੱਡ ਸਕਿਨ ਆ ਉਹਨੂੰ ਚੰਗੀ ਤਰ੍ਹਾਂ ਆਪਾਂ ਰਿਮੂਵ ਕਰ ਲੈਣਾ ਕਿਸੇ ਵੀ ਬਰੱਸ਼ ਦੀ ਸਹਾਇਤਾ ਨਾਲ ਤੇ ਪੈਰਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜੀ ਕਰੀਮ ਆ ਉਹ ਆਪਾਂ ਲਾ ਲੈਣੀ ਹੈਗੀ। ਉੱਪਰ ਦੀ ਕੋਈ ਵੀ ਪੋਲੀਥੀਨ ਜਾਂ ਸਿਲੀਕੋਨ ਸੌਕਸ ਪਾ ਕੇ ਤੇ ਉੱਪਰ ਦੀ ਜਿਹੜੀਆਂ ਦੂਜੀਆਂ ਕਾਟਨ ਦੀਆਂ ਸੌਕਸ ਹੁੰਦੀਆਂ ਨੇ ਉਹ ਆਪਾਂ ਪਾ ਲੈਣੀਆਂ ਨੇਗੀਆਂ ਤੇ ਇਹਨੂੰ ਆਪਾਂ ਪੂਰੀ ਰਾਤ ਵਾਸਤੇ ਰੱਖਣਾ। 3-4 ਦਿਨ ਜਦੋਂ ਤੁਸੀਂ ਇਹਨੂੰ ਅਪਲਾਈ ਕਰੋਗੇ ਇਸ ਪ੍ਰਕਾਰ ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਅੱਡੀਆਂ ਜਿਹੜੀਆਂ ਤੁਹਾਡੀਆਂ ਬਿਲਕੁਲ ਸਾਫ਼ ਹੋ ਜਾਣਗੀਆਂ। ਜਿਹੜਾ ਇਹ ਤਰੀਕਾ ਗਾ ਇਹ ਆਪਾਂ ਖੁਦ ਨੇ ਟਰਾਈ ਕਰਿਆ ਸੀ, ਬਹੁਤ ਹੀ ਵਧੀਆ ਰਿਜ਼ਲਟ ਮਿਲਦੇ ਨੇ। ਸੋ ਤੁਸੀਂ ਵੀ ਟਰਾਈ ਕਰ ਸਕਦੇ ਹੋ, ਕਿਉਂਕਿ ਗਰਮੀ ਦੌਰਾਨ ਧੁੱਪ ਦੇ ਸੰਪਰਕ ਵਿੱਚ ਆਉਣ ਨਾਲ, ਰੇਤੇ ਨਾਲ ਜਿਹੜੀਆਂ ਅੱਡੀਆਂ ਬਹੁਤ ਹੀ ਜ਼ਿਆਦਾ ਪਾਟ ਜਾਂਦੀਆਂ ਨੇਗੀਆਂ, ਆਪਾਂ ਤੋਂ ਸੰਭਾਲ ਨਹੀਂ ਹੁੰਦੀ, ਪਰ ਜਿਹੜੀ ਇਹ ਚੀਜ਼ ਹੈ ਬਹੁਤ ਹੀ ਇਫੈਕਟਿਵ ਹੈ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।